ਸਭ ਤੋਂ ਘੱਟ ਰੇਟ ਬਾਹਰਲੇ ਦੇਸ਼, ਕਿਸੇ ਵੀ ਦੇਸ਼ ਸਮਾਨ ਭੇਜਣਾ, ਤੁਹਾਨੂੰ ਦੱਸਦਾ, ਥੋੜਾ ਜਿਹਾ ਸਬਰ ਕਰ ਲਓ ਪਹਿਲਾਂ। ਟਿੱਬੇ ਲੱਗੇ ਪਏ ਨੇ ਤੇ ਇੱਧਰ ਆ ਮਲੇਰਕੋਟਲੇ ਦਾ ਬੱਸ ਸਟੈਂਡ ਆ, ਸਾਹਮਣੇ ਗੱਡੀ ਖੜੀ ਆ, ਭਰੀ ਤੁਰੀ ਜਾਂਦੀ ਆ। ਆ ਜਾ ਬਈ, ਅੰਦਰ ਆ ਜਾ। ਤੇ ਆਪਣਾ ਮਿੱਤਰ ਖੜਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨੇਰੀ ਲਿਆ ਰੱਖਿਆ ਮਲੇਰਕੋਟਲੇ ਸ਼ਹਿਰ 'ਚ ਹੈ, ਤੇ ਰਾਏਕੋਟ 'ਚ ਵੀ ਆਪਣਾ ਖੁੱਲ ਗਿਆ।
ਪੂਰੀ ਪੂਰੀ ਬਾਈ, ਪੂਰੀ ਪੂਰੀ ਪੂਰੀ। ਰਾਏਕੋਟ 'ਚ ਵੀ ਖੁੱਲ੍ਹ ਗਿਆ ਆਪਣਾ।
ਲੈ ਵੀ ਇਹ ਬੰਦਾ ਜਿਹੜਾ ਸਭ ਤੋਂ ਘੱਟ ਰੇਟ 'ਚ ਤੁਹਾਡਾ ਬਾਹਰਲੇ ਦੇਸ਼ ਸਮਾਨ ਭੇਜ, ਤੂੰ ਹੀ ਆ ਬਾਈ?
ਮੈਂ ਹੀ ਬਾਈ।
ਘੱਟ ਸਮੇਂ 'ਚ
ਘੱਟ ਸਮੇਂ 'ਚ, ਘੱਟ ਪੈਸਿਆਂ 'ਚ,
ਤੇ ਘੱਟ ਪੈਸਿਆਂ 'ਚ ਤੇ ਪੂਰੇ ਪੈਕਿੰਗ 'ਚ, ਚੇਪੀਆਂ ਚੂਪੀਆਂ ਲਾ ਕੇ।
ਪੈਕਿੰਗ ਜ਼ਬਰਦਸਤ।
ਇਹ ਪੈਕਿੰਗ ਕੀ ਕੀ ਕਰਦਾ, ਪਹਿਲਾਂ ਇਹ ਦੱਸ ਮੈਨੂੰ ਬਾਈ।
ਆਪਾਂ ਬਾਈ ਜੋ ਮਰਜ਼ੀ ਭੇਜੋ, ਖੋਆ, ਪਨੀਰੀ, ਅਚਾਰ, ਦੇਸੀ ਘਿਓ, ਬਿਸਕੁਟ, ਕੱਪੜੇ, ਭਾਂਡੇ, ਜੋ ਮਰਜ਼ੀ ਭੇਜੋ, ਦਵਾਈਆਂ ਦਵੂਈਆਂ, ਪਰਫਿਊਮ।
ਹਾਂ ਹਾਂ, ਦਵਾਈਆਂ ਦਵਾਈਆਂ ਸਾਰੀਆਂ, ਪਰਫਿਊਮ ਕਹਿੰਦੇ ਜਾਂਦੇ ਨਹੀਂ, ਟਿੱਬੇ ਹੀ ਲਾਈ ਖੜਾ।
ਆਹ ਦੇਖੋ ਬਾਈ, ਇੱਕ ਮਿੰਟ ਬਾਈ, ਲੋਕਾਂ ਨੂੰ ਵਹਿਮ ਆ।
ਓਹੋ, ਪਹਿਲਾਂ ਕੱਢ ਲੈ ਮੜੇ, ਬਾਹਰ ਹੀ ਕੱਢ ਲੈ, ਕੁਛ ਨਹੀਂ ਹੁੰਦਾ।
ਦੇਖੋ, ਆਹ ਪਰਫਿਊਮ ਦਾ ਵੇਟ ਦੇਖੋ ਕਿੰਨਾ ਆ। ਪਰਫਿਊਮ ਨੇ ਇਕੱਲੇ ਆਹ ਲਾ, ਬਾਹਰੇ ਕੱਢ ਲਾ, ਹੁਗੋ ਬੋਸ ਕਿਹੜੇ ਪਰਫਿਊਮ ਨੇ ਦੇਖੋ ਸਾਰੇ।
ਲੈ ਆ ਚੱਕੋ, ਇਹ ਵੀ ਬੰਦਾ ਭੇਜ।
ਆਹ ਨਿਗਾਹ ਮਾਰੋ ਕੰਡੇ ਤੇ, ਦੇਖੋ ਕਿੰਨਾ ਪਰਫਿਊਮ, 12 ਕਿਲੋ ਪਰਫਿਊਮ USA ਜਾ ਰਿਹਾ।
ਲੈ ਵੀ ਇਹ ਝੋਟਾ ਬੰਦਾ ਇਹ ਸਾਰੇ ਕੱਢੂਗਾ। ਆਹ ਪਤਾ ਨਹੀਂ ਕੀ ਪਿਆ ਡੱਬੇ, ਇਹਨਾਂ ਚ ਕੀ ਹੋਊ ਬਾਈ?
ਇਹ ਯੂਕੇ ਬਾਈ, ਇਹ 'ਚ ਦੇਸੀ ਘਿਓ ਜਾ ਰਿਹਾ, ਆਸਟ੍ਰੇਲੀਆ ਖਾਣ ਪੀਣ ਵਾਲਾ ਸਮਾਨ ਜਾ ਰਿਹਾ।
ਆਸਟ੍ਰੇਲੀਆ। ਹੁਣ ਬੱਚਿਆਂ ਨੂੰ ਭੇਜ ਸਕਦਾ ਖੋਆ ਪਿੰਨੀਆਂ ਨਾ, ਖੋਆ ਖੋਆ ਖਰਾਬ ਨਾ ਹੋ ਜਾਏ, ਹਲੇ ਮੌਸਮ ਥੋੜਾ ਜਿਹਾ ਉਹ ਲੱਗਦਾ।
ਜੋ ਮਰਜ਼ੀ ਭੇਜੋ, ਖੋਆ, ਪਨੀਰੀ, ਅਚਾਰ। ਵੀਰੇ ਖਰਾਬ ਹੋ ਗਿਆ, ਦੇਖੋ ਪੇਪਰ,
ਆ ਚੱਕ ਕੇ। ਅੱਛਾ, ਇਹ ਪੇਪਰ ਕੀ ਹੈ ਬਾਈ?
ਇਹ ਇੰਸ਼ੋਰੈਂਸ ਪੇਪਰ ਨੇ, ਅਗਰ ਤੁਹਾਡਾ ਸਮਾਨ ਖਰਾਬ ਹੋ ਗਿਆ ਤਾਂ ਕਲੇਮ ਮਿਲੇਗਾ।
ਇਹਦਾ ਖਰਚਾ ਅੱਡ ਲਾਉਂਗੇ, ਇਹਦਾ ਕੋਈ ਕਰਦਾ ਨਹੀਂ ਕੋਈ।
ਇਹਦਾ ਕੋਈ ਖਰਚਾ ਨਹੀਂ, ਕੋਰੀਅਰ ਦੇ ਵਿੱਚ ਹੀ। ਇਹ ਕੋਈ ਨਹੀਂ ਕਰੇਗਾ, ਆਪਾਂ ਕਰਾਂਗੇ ਇਕੱਲਾ।
ਇਹ ਮੰਨ ਲਾ ਖੋਆ ਭੇਜਿਆ ਇਹਦੇ ਵਿੱਚ, ਇਹਦਾ ਇੰਸ਼ੋਰੈਂਸ ਕਰੋਗੇ?
ਆਪਾਂ ਕੰਪਨੀ ਤੋਂ ਪੰਜ ਬੰਦੇ ਤੋਂ 5 ਦਿਨ ਲੈਂਦੇ ਹਾਂ।
ਹਾਂ ਹਾਂ।
ਅਗਰ 5 ਦਿਨ ਤੋਂ ਉੱਪਰ ਦਿਨ ਲੱਗ ਗਏ, ਖਰਾਬ ਹੋ ਗਿਆ, ਉਹਦਾ ਇੰਸ਼ੋਰੈਂਸ ਹੋ ਗਿਆ, ਕਲੇਮ ਮਿਲਦਾ ਬਾਈ।
ਲੈ ਵੀ ਸੱਜਣੋ, ਕੋਈ ਫੁੱਟ ਕੁਰ ਕਰ ਜਾਵੇ ਤਾਂ ਵੀ ਤੁਸੀਂ ਇਹ ਬੰਦੇ ਨੂੰ ਮਿਲ ਸਕਦੇ ਹੋ। ਪਰ ਇਹਦਾ ਪਹਿਲੀ ਬਈ ਜਿਹੜੀਆਂ ਕੰਪਨੀ ਰਾਹੀਂ ਤੁਸੀਂ ਭੇਜਦੇ ਹੋ ਸਮਾਨ, ਉਹਦਾ ਇੰਸ਼ੋਰੈਂਸ ਉਹ ਵੀ ਪੂਰੇ ਭਰੋਸੇਮੰਦ ਹੀ ਨੇ?
ਹਾਂਜੀ, ਪੂਰੇ ਭਰੋਸੇ। ਆਹ ਪੇਪਰ ਉਹੀ ਕਢਵਾ ਕੇ ਦਿੰਦੇ ਨੇ ਆਪਾਂ ਨੂੰ, ਆਪਾਂ ਨੂੰ ਡਿਟੇਲ ਭੇਜ ਦਿੰਦੇ ਨੇ, ਉਹ ਆਪਾਂ ਨੂੰ ਇੰਸ਼ੋਰੈਂਸ ਕਰਕੇ ਪੇਪਰ ਭੇਜ ਦਿੰਦੇ ਨੇ ਸਾਰੇ।
ਠੀਕ ਹੈ। ਹਾਂ ਹਾਂ,
ਜਿਵੇਂ ਇਹ 'ਚ ਦੇਖੋ ਯੂਕੇ ਦਾ ਹੋਊਗਾ, ਆਸਟ੍ਰੇਲੀਆ ਦਾ, ਪੁਰਤਗਾਲ ਦਾ, ਸਾਰੀਆਂ ਕੰਪਨੀਆਂ ਦਾ ਆਪਾਂ ਨੂੰ ਇੰਸ਼ੋਰੈਂਸ ਕਰਕੇ ਭੇਜਦੀਆਂ ਨੇ ਉਹ।
ਕਿ ਮੈਨੂੰ ਇਹ ਗੱਲ ਦੱਸ, ਇਹਨਾਂ ਦਾ ਰੇਟ ਬਦਲਦਾ ਰਹਿੰਦਾ, ਅੱਜ ਕੁਛ ਹੋਰ, ਕੱਲ ਨੂੰ ਕੁਛ ਹੋਰ, ਪਰਸੋਂ ਨੂੰ ਕੁਛ ਹੋਰ?
ਹਾਂਜੀ, ਹਰ ਮਹੀਨੇ ਰੇਟ ਬਦਲਦਾ ਰਹਿੰਦਾ।
ਹਾਂ, ਪਰ ਤੁਸੀਂ ਇਹ ਚੀਜ਼ ਦੀ ਜ਼ਿੰਮੇਵਾਰੀ ਲਓਗੇ, ਜੇ ਹੋਰ ਕਿਤੋਂ 100 ਰੁਪਏ ਚ ਭੇਜਦੇ ਨੇ, ਤੁਸੀਂ 90 80 ਚ ਭੇਜੋਗੇ?
ਆਪਾਂ ਇੱਕ 90 80 'ਚ ਭੇਜਾਂਗੇ।
ਹਾਂ
ਅਗਰ ਕਿਸੇ ਬੰਦੇ ਨੇ ਆਪਣੇ ਕੰਪੀਟੀਸ਼ਨ ਜਾ ਕੇ ਰੇਟ ਬਰਾਬਰ ਕਰ ਵੀ ਦਿੱਤਾ, ਆਪਣੇ ਵਰਗੀ ਪੈਕਿੰਗ ਨਹੀਂ ਕਰ ਸਕਦਾ ਉਹ।
ਹਾਂ, ਪੈ ਕੇ ਸਮਾਨ ਨਹੀਂ ਲਾਉਣਾ ਇਹਦੇ ਵਿੱਚ, ਜਿਹੜਾ ਸਮਾਨ ਲੱਗਿਆ ਉੱਥੇ ਘੋਲ ਕਰ ਦਿਓ, ਅਗਲਾ ਕੱਲਾ ਗੱਤਾ ਜਿਹਾ ਲਾ ਕੇ ਤੋੜ ਦੂ ਉੱਤੇ।
ਹਾਂ ਹਾਂ, ਕਈ ਵਾਰ ਕੰਪੀਟੀਸ਼ਨ 'ਚ ਬੰਦਾ ਆ ਜਾਂਦਾ।
ਇਹਦੇ ਗੱਤਾ, ਇਹਦੇ ਵਿੱਚ ਗਾਹਾਂ ਕੀ
ਥਰਮਾਕੋਲ, ਬਬਲ ਰੈਪ, ਲੈਮੀਨੇਸ਼ਨ ਸਾਰਾ ਕੀਤਾ ਹੋਏਗਾ।
ਆ? ਇੰਨਾ ਇੰਨਾ ਸਮਾਨ। ਪਹਿਲੀ ਗੱਲ ਆ ਚੇਪੀਆਂ ਦੇਖੋ ਇੱਥੇ, ਮੰਨ ਲਓ ਦਾੜ ਦਾੜ ਇਹ ਚੇਪੀ ਲਾਈ ਜਾਂਦੀ ਜੀ, ਇੱਥੇ ਭੈਣਾਂ ਬੈਠੀਆਂ ਜੀ ਆਪਣੇ ਰੱਖੇ।
ਹਾਂਜੀ ਹਾਂ, ਚੇਪ ਆਹ ਦੇਖੋ, ਚੇਪੀਆਂ ਪਈਆਂ ਨੇ, ਆਹ ਥਰਮਾ ਆਹ ਪਿਆ, ਲੈਮੀਨੇਸ਼ਨ ਰੋਲ ਪਿਆ।
ਕਿੰਨੇ ਬਾਈ ਤੁਸੀਂ ਕਈ ਟੀਮ ਵਰਕ ਕੰਮ ਕਰਦੇ ਹੋ?
ਬਈ ਅਸੀਂ ਉਰੇ 8 ਜਣੇ ਆ।
ਇੱਕ ਤਾਂ ਤੁਹਾਡੀ ਆਹ ਬ੍ਰਾਂਚ ਆ ਗਈ ਨਾਲ ਹੀ
ਇੱਕ ਆ ਨਾਲ ਬ੍ਰਾਂਚ ਹੈ, ਇੱਕ ਆਹ ਬ੍ਰਾਂਚ, ਇੱਕ ਰਾਏਕੋਟ ਬ੍ਰਾਂਚ ਆਪਣੀ।
ਜੀ, ਤੇ ਰਾਏਕੋਟ ਉੱਥੇ ਵੀ ਮਤਲਬ 10-15 ਬੰਦੇ ਉੱਥੇ ਹੀ ਮਿਲ ਕੇ ਕੰਮ ਕਰਦੇ ਨੇ, ਕਿਉਂਕਿ ਆਉਣਾ ਜਾਣਾ।
ਹਾਂਜੀ
ਜਿਹੜੀ ਬਾਹਰ ਤੁਹਾਨੂੰ ਮੈਂ ਦੱਸਿਆ ਗੱਡੀ ਖੜੀ ਆ, ਇਹ ਭਰ ਜਾਂਦੀ ਆ। ਬਾਈ ਕਿੰਨੇ ਗੇੜੇ ਲਾ ਦਿੰਦੇ ਹੋ?
ਬਾਈ, ਇਹ ਲੁਧਿਆਣੇ ਦੇ ਡੇਲੀ 2 ਜਾਂ 3 ਗੇੜੇ ਲਾਉਂਦੀ ਹੈ ਗੱਡੀ।
ਇੰਨਾ ਕੰਮ ਇਹ 'ਚ ਤਾਂ ਪਾਰਸਲ ਬਹੁਤ ਟਿਕ ਜਾਂਦੇ ਹੋਣਗੇ ਇਸ ਨਾਲ।
ਹਾਂਜੀ, ਪਾਰਸਲ 'ਚ ਇੱਕ ਵਾਰ 'ਚ 20-25 ਪਾਰਸਲ ਚਲੇ ਜਾਂਦੇ, ਤੁਸੀਂ ਹਿਸਾਬ ਲਾ ਲਓ।
ਠੀਕ ਹੈ, ਆ ਨਾਲ ਹੁੰਦੇ ਕੰਡਾ ਕਰੀ ਜਾਂਦੇ ਨਾ। ਦੇਖੋ 11 ਕਿਲੋ, 11 kilo perfume, 12 ਕਿਲੋ।
perfume 12 kilo ਬਾਈ। ਹਾਂਜੀ,
ਭਲਾ ਉਹ ਮਿੱਤਰੋ, ਇਹ ਬੰਦੇ ਨਾਲ ਸੰਪਰਕ। ਬਾਈ ਕੀ ਕਹਿਣਾ ਚਾਹਣਾ ਸਲਮਾਨ ਵੀਰੇ?
ਮੈਂ ਬਾਈ ਇਹੀ ਕਹਿਣਾ ਚਾਹੂੰਗਾ ਵੀ ਸਾਨੂੰ ਇੱਕ ਵਾਰ ਸਰਵਿਸ ਦਾ ਮੌਕਾ ਜ਼ਰੂਰ ਦੇਵੋ।
ਹਾਂ,
ਸਾਡੀ ਸਰਵਿਸ ਯੂਜ਼ ਕਰਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਸਮਾਨ ਕਿੱਦਾਂ ਪਹੁੰਚਦਾ, ਕਿਵੇਂ ਪਹੁੰਚਦਾ, ਕਿੰਨੀ ਫਾਸਟ ਪਹੁੰਚਦਾ, ਕਿੰਨੀ ਸੇਫਟੀ ਨਾਲ ਪਹੁੰਚਦਾ।
ਕਿ ਕਿੰਨੀ ਸੇਫਟੀ ਨਾਲ ਪਹੁੰਚਦਾ।
ਆਪਾਂ ਨੂੰ ਅਜੇ ਤੱਕ ਕੋਈ ਲਾਂਭਾ ਆਇਆ ਨਹੀਂਗਾ ਵੀ ਸਾਡਾ ਸਮਾਨ ਜਾਂ ਕੁਝ ਟੁੱਟ ਗਿਆ।
ਹਾਂ
ਅਗਰ ਕਦੇ ਕਿਸੇ ਨੇ ਕਿਹਾ ਵੀ ਨਾ ਟੁੱਟ ਗਿਆ, ਆਪਾਂ ਅਗਲੇ ਨੂੰ ਉਹਦੇ ਪੈਸੇ ਦਿੱਤੇ ਨੇ ਵੀ ਯਾਰ ਤੁਹਾਡਾ 100 ਰੁਪਏ ਦਾ ਸਮਾਨ ਟੁੱਟ ਗਿਆ, 100 ਰੁਪਏ ਲੈ ਲਓ।
ਹਾਂ ਹੂੰ ਮਲੇਰਕੋਟਲਾ ਤੁਹਾਡੇ ਕਿੱਡੇ ਕੁ ਦੂਰੋਂ ਬੰਦੇ ਉਰੇ ਆਉਂਦੇ ਨੇ?
ਆਪਣੇ ਕੋਲ ਬਈ ਤੁਸੀਂ ਹਿਸਾਬ ਲਾ ਲਓ, ਮਲੇਰਕੋਟਲੇ ਪੂਰੇ ਪੰਜਾਬ ਤੋਂ ਲੋਕ ਆਉਂਦੇ ਜਾਂਦੇ ਨੇ।
ਹਾਂ, ਕਪੂਰਥਲਾ, ਜਲੰਧਰ, ਉਹ ਵੀ ਇੱਥੇ ਕਰਾਉਣ ਆਉਂਦੇ ਨੇ।
ਹਰਿਆਣੇ, ਜਿਵੇਂ ਹਰਿਆਣਾ ਹੋ ਗਿਆ, ਇਹ ਉਹ ਵੀ ਇੱਥੇ ਆਉਂਦੇ ਨੇ, ਕੁਆਰੀਆਂ ਚੱਲਦੀਆਂ ਨੇ, ਕਸਟਮਰ ਆਪਾਂ ਐਡਰੈਸ ਦਿੰਦੇ ਹਾਂ ਆਪਣੇ ਲਵੇ, ਉਰੇ ਆਉਂਦੇ ਨੇ, ਰਾਜਸਥਾਨ ਤੋਂ ਆਉਂਦੇ ਨੇ ਆਪਣੇ ਲਵੇ, ਸਪੈਸ਼ਲ ਆਉਂਦੇ ਨੇ।
ਹਾਂ, ਲੈ ਮਿੱਤਰੋ, ਰੇਟ ਦਾ ਫਰਕ ਆ ਬਾਈ। ਇੰਗਲੈਂਡ, ਯੂਕੇ, ਯੂਕੇ ਯੂਕੇ ਕਹਿਣਾ ਜਿਹੜਾ।
ਯੂਕੇ ਆਪਣਾ ਸਭ ਤੋਂ ਸਪੈਸ਼ਲ ਰੇਟ ਹੈ, ਸਭ ਤੋਂ ਸਸਤਾ। 10 ਕਿਲੋ ਤੋਂ ਉੱਪਰ ਕਰ ਲਿਓ, 450 ਰੁਪਏ ਕਿਲੋ ਰੇਟ ਹੈ। ਇਹ ਪਹਿਲੇ ਮਹੀਨੇ ਤੱਕ ਰੇਟ ਇਹੀ ਰਹੇਗਾ।
ਹਾਂ, ਲੈ ਵੀ ਮਿੱਤਰੋ, ਇੱਕ ਇਹਨੇ ਹੋਰ ਸਕੀਮ ਕਰਤੀ ਬਾਈ, ਇੱਕ ਆਫਰ ਦੇ ਰਿਹਾ ਬਾਈ, ਇੱਕ ਗਾਹਕ ਵੀਰ ਖੁਸ਼ੀ ਚੋਰੇ ਆਉਂਦੇ ਨੇ, ਉਹਨਾਂ ਖਾਤਰ ਆਫਰ ਕੱਢਤਾ।
ਹਾਂ, ਗਾਹਕ ਵੀਰ ਖੁਸ਼ੀ ਜਾਂਦੇ ਨੇ, ਆਫਰ ਕੱਢਤਾ ਆਪਾਂ ਨੇ।
ਕੀ ਕੀ ਕਰਤਾ?
ਆਪਣੇ ਲਵੇ ਕਸਟਮਰ ਜਿਹੜਾ ਕੋਰੀਅਰ ਕਰਵਾਏਗਾ, ਆਪਾਂ ਉਹਦਾ ਟੋਕਨ ਪਾਵਾਂਗੇ।
ਕਿੰਨੀ ਤਰੀਕ? 1 ਦਸੰਬਰ ਤੋਂ।
1 ਦਸੰਬਰ ਤੋਂ ਟੋਕਨ ਸਟਾਰਟ ਹੋਵੇਗਾ, 31 ਜਨਵਰੀ ਤੱਕ ਰਹੇਗਾ।
ਠੀਕ ਹੈ,
ਤੇ ਆਪਾਂ ਨੇ 1 ਫਰਵਰੀ ਨੂੰ ਟੋਕਨ ਕੱਢਣੇ ਨੇ।
2 ਮਹੀਨੇ ਟੋਕਨ ਪੈਣਗੇ। ਕਿਸੇ ਬੰਦੇ ਨੇ ਕੋਈ ਖੋਆ ਜਮ੍ਹਾਂ ਕਰਾਉਣ ਆ ਗਿਆ, ਉਹਦਾ ਟੋਕਨ ਕੱਟ ਕੇ ਦਿਓਗੇ?
ਟੋਕਨ ਕੱਟ ਕੇ ਦੇਵਾਂ, ਚਾਹੇ 2 ਕਿਲੋ ਕੋਰੀਅਰ ਕਰਵਾਓ, ਚਾਹੇ 50 ਕਿਲੋ ਕੋਰੀਅਰ ਕਰਵਾਓ, ਇੱਕ ਟੋਕਨ ਕੱਟੇਗਾ।
ਹਾਂ,
ਤੇ 1 ਫਰਵਰੀ ਨੂੰ ਇਨਾਮ ਕੱਢੇ ਜਾਣੇ, 31 ਜਨਵਰੀ ਤੱਕ ਪੈਣਗੀਆਂ ਪਰਚੀਆਂ।
31 ਜਨਵਰੀ ਨੂੰ ਨਾਮ ਕੱਢੇ ਜਿੱਦੇ? 1 ਫਰਵਰੀ। ਠੀਕ ਹੈ, ਠੀਕ ਹੈ।
ਤੇ ਇਨਾਮ ਦੇ ਵਿੱਚ ਆਪਾਂ ਇੱਕ 32 LED ਇੰਚੀ, ਇੱਕ ਸਮਾਰਟਫੋਨ, ਇੱਕ ਮਾਈਕ੍ਰੋਵੇਵ ਤੇ 30 ਹਿਡਨ ਗਿਫਟ ਨੇ, ਜਿਹੜੇ ਕੁਝ ਮਰਜ਼ੀ ਜਿਵੇਂ ਕੰਮ ਦੇ ਹਿਸਾਬ ਨਾਲ ਕਸਟਮਰ ਨੂੰ ਦਿੱਤੇ ਹਨ।
32 ਇੰਚੀ LED, ਇੱਕ ਸਮਾਰਟਫੋਨ ਐਂਡਰਾਇਡ, ਇੱਕ ਮਾਈਕ੍ਰੋਵੇਵ। ਅੱਛਾ, ਉਹਨਾਂ ਦੀ ਕੀਮਤ ਵੀ ਵਧੀਆ।
ਉਹਨਾਂ ਦੀ ਕੀਮਤ ਵਧੀਆ ਹੋਊਗੀ, ਐਵੇਂ ਸਮਝ ਲਓ ਤੁਸੀਂ 2000 3000 ਤੋਂ ਉੱਪਰ ਹੋਊ ਕੀਮਤ ਉਹਨਾਂ ਦੀ।
ਲੈ ਵੀ ਸੱਜਣੋ, ਇਹ ਤੁਸੀਂ ਫਾਇਦਾ ਉਠਾ ਸਕਦੇ। ਹੁਣ ਤੁਸੀਂ ਉਰੇ ਆਓ ਵੀ ਮਲੇਰਕੋਟਲੇ ਦੀ ਜਗ੍ਹਾ ਬੋਲੇ ਬਈ ਜਮਾ ਸਪੈਸ਼ਲ।
ਜਗ੍ਹਾ ਆਪਣੀ ਵੀਰੇ ਬੱਸ ਸਟੈਂਡ ਦੇ ਬੈਕ ਸਾਈਡ, ਡਾਕਟਰ ਚਰਨਜੀਤ ਨਾਲ ਆਪਣੇ।
ਹਾਂ,
ਤੇ ਆਪਣੀ ਦੁਕਾਨ ਦਾ ਨਾਮ ਹੈਗਾ ਡੈਸਟਨੀ ਇੰਟਰਨੈਸ਼ਨਲ ਕੋਰੀਅਰ। ਦੁਕਾਨ ਟਰੈਕਟਰ ਮੂਹਰੇ ਪਿਆ ਆਪਣੇ।
ਨਾਟਗੇਰਾ ਮੂਰੇ ਪਿਆ। ਨਾਟਕ ਇਹ ਨਿਸ਼ਾਨੀਆਂ ਹੋਰ ਬੰਦੇ ਦੇ ਨਿਸ਼ਾਨੀ ਜ਼ਰੂਰ ਰੱਖ ਕੇ ਉਹ ਇੱਥੇ ਸਪੈਸ਼ਲ ਤੁਹਾਨੂੰ ਮਿਲੂਗਾ। ਆਹ ਦੇਖੋ, ਨਾਟਕ ਟਰੈਕਟਰ ਮੂਹਰੇ ਪਿਆ, ਬੱਸ ਸਟੈਂਡ ਸਾਹਮਣੇ ਸੀ ਤੇ ਬੰਦੇ ਨੂੰ ਮਿਲ ਸਕਦੇ ਹੋ ਬਾਈ। ਬਹੁਤ ਬਹੁਤ ਧੰਨਵਾਦ। ਲੋਕਾਂ ਦਾ ਭਲਾ ਕਰਦਾ ਰਹੇ, ਦਿਲ ਜਿੱਤਦਾ ਰਹੇ, ਚੜ੍ਹਾਈ ਕਰਦਾ ਰਹੇ।